ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਸੰਸਾਰ ਵਾਤਾਵਰਨ ਦਿਵਸ ਹੈ। ਇਸ ਦਿਵਸ ਦੇ ਮੌਕੇ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਤੇ ਸਾਨੂੰ ਆਪ ਕੁਛ ਕਰਨ ਦੀ ਲੋੜ ਤੇ ਸੋਚਣ ਵਿਚਾਰਨ ਦੀ ਲੋੜ ਹੈ ਤੇ ਇਕੱਠੇ ਹੋਣ ਦੀ ਲੋੜ ਹੈ। ਇੱਕ ਤਾਂ ਜਿਹੜਾ ਵਾਤਾਵਰਨ ਦੀ ਖਰਾਬੀ ਹੈ, ਇਹ ਇਹ ਇਕੱਲੀ ਇੱਕ ਦੇਸ਼ ਜਾਂ ਇੱਕ ਵਿਅਕਤੀਆਂ ਦਾ ਸਵਾਲ ਨਹੀਂ, ਇਹ ਸਾਰੀ ਦੁਨੀਆ ਦੇ ਵਿੱਚ ਹੀ ਹੈ। ਅਤੇ ਸਾਰੀ ਦੁਨੀਆ ਦੇ ਵਿੱਚ ਜਿਹੜੀ ਕਲਾਈਮੇਟ ਚੇਂਜ ਹੈ, ਜਿਹੜਾ ਵਾਤਾਵਰਨ, ਜਿਹੜੀ ਵਾਯੂਮੰਡਲ ਦੇ ਵਿੱਚ ਤਬਦੀਲੀਆਂ ਆ ਰਹੀਆਂ ਨੇ, ਗਰਮੀ ਸਰਦੀ ਦੇ ਮੌਸਮ ਬਦਲ ਰਹੇ ਹੈ, ਤਾਪਮਾਨ ਬਹੁਤ ਤਾਹਾਂ ਤੱਕ ਜਾ ਰਹੇ ਹੈ, ਇਹ ਜਿਹੜੇ ਕਾਰਨ ਨੇ ਇਹਦੇ ਪਿੱਛੇ ਕਾਰਬਨ ਡਾਈਆਕਸਾਈਡ ਦਾ ਜ਼ਿਆਦਾ ਛੱਡਿਆ ਜਾਣਾ ਅਤੇ ਦੂਜੀਆਂ ਗੈਸਾਂ ਦਾ ਜਿਹੜੀਆਂ, ਜਿਨ੍ਹਾਂ ਨੂੰ ਅਸੀਂ ਜਿਹੜਾ ਗਰੀਨ ਹਾਊਸ ਗੈਸਾਂ ਕਹਿੰਦੇ ਹਾਂ, ਉਹ ਇੱਕ ਉਹ ਇਸ਼ੂ ਨੇ। ਇੱਕ ਹੈਗਾ ਵੀ ਜਿਹੜੀ ਧਰਤੀ ਦੇ ਉੱਤੇ ਵੈਸੇ ਹਾਨੀਕਾਰਕ ਕਿਰਨਾਂ ਲੰਘ ਕੇ ਆ ਰਹੀਆਂ ਨੇ, ਓਜ਼ੋਨ ਪਰਤ ਸਾਡੀ ਕਮਜ਼ੋਰ ਹੋ ਰਹੀ ਹੈ, ਉਹ ਇਹ ਸਾਰੇ ਸੰਸਾਰ ਪੱਧਰੀ ਮੁੱਦੇ ਹੈਗੇ। ਅਤੇ ਇਹਨਾਂ ਮੁੱਦਿਆਂ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੇ ਅਸੀਂ ਸਾਡੇ ਗਲੀ ਦੇ ਵਿੱਚ ਕਿਸੇ ਗਰੀਬ ਬੱਚਿਆਂ ਦੇ ਜਿਨ੍ਹਾਂ ਦੇ ਕੋਲ ਟਾਇਲਟਾਂ ਦਾ ਇੰਤਜ਼ਾਮ ਨਹੀਂ ਹੈਗਾ ਅਤੇ ਉਹ ਕਿਤੇ ਉਹਨਾਂ ਦਾ ਗੰਦ ਪਿਆ ਹੁੰਦਾ, ਅਸੀਂ ਕਹਿੰਦੇ ਹਾਂ ਗੰਦ ਪਾਇਆ ਹੋਇਆ ਇਹਨਾਂ ਨੇ, ਇਹਨਾਂ ਨੇ ਵਾਤਾਵਰਨ ਸਾਰਾ ਖਰਾਬ ਕਰਿਆ ਹੋਇਆ। ਬਿਨਾਂ ਸ਼ੱਕ ਕੋਈ ਥੋੜ੍ਹੀ ਬਹੁਤੀ ਖਰਾਬੀ ਹੈਗੀ ਹੈ, ਪਰ ਜ਼ਿਆਦਾ ਵੱਡੀ ਖਰਾਬੀ ਜਿਹੜੀ ਸੰਸਾਰ ਪੱਧਰ ਦੇ ਉੱਤੇ ਹੈ, ਉਹ ਜਿਹੜੇ ਪੂੰਜੀਵਾਦੀ ਦੇਸ਼ ਅਤੇ ਪੂੰਜੀਵਾਦੀ ਲੋਕ ਨੇ ਜਿਹੜੇ, ਉਹਨਾਂ ਨੇ ਪਿਛਲੇ ਚਾਰ ਪੰਜ ਸੌ ਸਾਲਾਂ 'ਚ ਇਹ ਜਿਹੜਾ ਸੰਤੁਲਨ ਹੈ ਵਿਗਾੜਿਆ, ਉਹਦੇ 'ਤੇ ਸਾਡੀ ਨਿਗਾਹ ਨਹੀਂ ਜਾਂਦੀ ਬਹੁਤੀ ਵਾਰ। ਪਹਿਲੀ ਗੱਲ ਤਾਂ ਉਹ ਜਾਣੀ ਚਾਹੀਦੀ ਹੈ। ਅਤੇ ਅੱਜ ਦੇ ਵੀ ਜਿਹੜੇ ਕਾਰਪੋਰੇਟਸ ਹੈ, ਉਹ ਉਹਨਾਂ ਦੇ ਵਾਤਾਵਰਨ ਨੂੰ ਖਰਾਬ ਕਰਨ ਦੇ ਤੌਰ ਤਰੀਕੇ ਬਦਲ ਗਏ ਹੈ। ਬਹੁਤ ਪ੍ਰਚਾਰਿਆ ਜਾਂਦਾ ਕਿ ਅਸੀਂ ਜਿਹੜੀਆਂ ਜਿਹੜੀਆਂ ਬੈਟਰੀ ਨਾਲ ਚੱਲਣ ਵਾਲੀਆਂ ਕਾਰਾਂ ਨੇ, ਇਹ ਬਹੁਤ ਵਾਤਾਵਰਨ ਦੇ ਪੱਖ 'ਚ ਹੈ, ਪਰ ਜਿਹੜਾ ਉਹਨਾਂ ਦਾ ਕੂੜਾ ਕਰਕਟ ਹੈ ਗਾਹਾਂ, ਉਹਨੂੰ ਸਾਂਭ ਸੰਭਾਲ ਉਹਦੀ ਜਿਹੜੀ ਹੈ, ਉਹਦੇ ਆਪਦੇ ਮੁੱਦੇ ਹੈਗੇ ਆ ਵਾਤਾਵਰਨ ਦੇ ਨਾਲ ਸੰਬੰਧਿਤ। ਪਲਾਸਟਿਕ ਦੀ ਵਰਤੋਂ ਬਹੁਤ ਵੱਡੇ ਪੱਧਰ 'ਤੇ ਹੋ ਰਹੀ ਹੈ, ਉਸ ਦੇ ਆਪਣੇ ਮੁੱਦੇ ਹੈਗੇ ਆ ਵੀ ਉਹ ਸਾਡੀ ਜਿਹੜੀ ਫੂਡ ਚੇਨ ਹੈ ਉਹਦੇ 'ਚ ਵੀ ਆ ਵੜੇ ਆ ਅਤੇ ਸਾਡੇ ਲਈ ਖਰਾਬੀਆਂ ਨੇ। ਸੋ ਅੱਜ ਅਸੀਂ ਇੱਕ ਰੁੱਖ ਲਾਉਣਾ ਇੱਕ ਚੀਜ਼ ਹੈ, ਬਹੁਤ ਵੱਡੀ ਬ- ਗੱਲ ਹੈ, ਪਰ ਇਹ ਮੁੱਦਾ ਬਹੁਤ ਵੱਡਾ ਵਿਸ਼ਾਲ ਮੁੱਦਾ ਹੈਗਾ, ਇਹਦੇ ਉੱਤੇ ਕਿਸੇ ਦਿਨ ਫਿਰ ਦੁਬਾਰਾ ਆਪਾਂ ਗੱਲ ਕਰਾਂਗੇ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਕਰਨੀ ਹੈ, ਪੰਜਾਬ ਸਰਕਾਰ ਨੇ ਕੱਲ੍ਹ ਕੈਬਨਿਟ ਮੀਟਿੰਗ ਕਰਕੇ ਦੁਕਾਨਾਂ ਤੇ ਵਪਾਰਕ ਅਦਾਰਿਆਂ ਬਾਰੇ ਜਿਹੜਾ ਕਾਨੂੰਨ ਹੈ ਉਹਦੇ 'ਚ ਸੋਧ ਕਰ ਦਿੱਤੀ ਵੀ ਜਿਹੜੇ ਵੀਹ ਤੋਂ ਘੱਟ, ਜਿੱਥੇ ਵੀਹ ਤੱਕ ਦੇ ਜਿਹੜੇ ਮੁਲਾਜ਼ਮ ਨੇ ਜਿਸ ਅਦਾਰੇ ਕੋਲ, ਉਹਨਾਂ ਨੂੰ ਇਸ ਐਕਟ ਦੇ ਤਹਿ ਤਾਹੀਂ ਦੇ ਅੰਡਰ ਉਹਨਾਂ ਨੂੰ ਕੋਈ ਰਜਿਸਟ੍ਰੇਸ਼ਨ ਕਰਾਉਣ ਦੀ ਲੋੜ ਨਹੀਂ। ਅਗਲੀ ਗੱਲ ਹੋਰ ਕੀਤੀ ਜੱਗੋਂ ਤੇਰ੍ਹਵੀਂ ਕਿ ਉੱਥੇ ਜਿਹੜੇ ਮੁਲਾਜ਼ਮ ਕੰਮ ਕਰਦੇ ਆ ਉਹਨਾਂ ਤੋਂ ਜੇ ਨੌ ਘੰਟੇ ਜਾਂ ਦਸ ਘੰਟੇ ਕੰਮ ਲਿਆ ਜਾਂਦਾ, ਹੁਣ ਬਾਰਾਂ ਘੰਟੇ ਕੰਮ ਲਿਆ ਜਾ ਸਕਦਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੇ ਇਹ ਪ੍ਰਾਈਵੇਟ ਅਦਾਰੇ ਛੋਟੇ ਛੋਟੇ ਹੈਗੇ ਹੈ, ਇਹ ਓਵਰ ਟਾਈਮ ਤਾਂ ਕਹਿਣ ਦੀਆਂ ਸਰਕਾਰੀ ਕਾਗਜ਼ਾਂ ਤਾਂ ਜੋ ਮਰਜ਼ੀ ਹੋਵੇ, ਓਵਰ ਟਾਈਮ ਨਹੀਂ, ਇਹਦਾ ਇਹ ਤਾਂ ਗਰੰਟੀ ਨਾਲ ਹੀ ਜੇ ਪਹਿਲਾਂ ਅੱਠ ਘੰਟੇ ਕੰਮ ਹੈ ਤਾਂ ਦਸ ਘੰਟੇ ਮੱਲੋ ਮੱਲੀ ਲੈਣੇ ਆ। ਹੁਣ ਜੇ ਬਾਰਾਂ ਘੰਟੇ ਕਰਤਾ ਤਾਂ ਚੌਦਾਂ ਘੰਟੇ ਵੀ ਉਹ ਉਹਨਾਂ ਨੇ ਪ੍ਰਾਈਵੇਟ ਤੌਰ 'ਤੇ ਉਹਨਾਂ ਤੋਂ ਕੰਮ ਲੈਣਾ। ਇਹ ਮਜ਼ਦੂਰਾਂ ਦੀ ਲੁੱਟ ਜਿਹੜੀ ਹੈ, ਉਹਨੂੰ ਕਾਨੂੰਨੀ ਤੌਰ 'ਤੇ ਸਰਕਾਰ ਨੇ ਉਹਦੇ 'ਤੇ ਮੋਹਰ ਲਾਈ ਹੈ। ਅਤੇ ਅਸੀਂ ਸਮਝਦੇ ਹਾਂ ਵੀ ਮੋਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਜਿਹੜੇ ਚਾਰ ਲੇਬਰ ਕੋਡ ਉਹਨਾਂ ਨੇ ਖਤਮ ਕਰ, ਜਿਹੜੇ ਚੁਤਾਲੀ ਕਾਨੂੰਨ ਖਤਮ ਕਰਕੇ ਚਾਰ ਲੇਬਰ ਕੋਡ ਬਣਾਏ ਹੈ, ਉਹਨਾਂ ਦੇ ਪਿੱਛੇ ਜਿਹੜੀਆਂ ਭਾਵਨਾਵਾਂ ਨੇ, ਉਹ ਉਹਨਾਂ ਭਾਵਨਾਵਾਂ ਦੇ ਉੱਤੇ ਮੋ ਆਪਣੀ ਸਾਡੀ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਮੋਦੀ ਸਰਕਾਰ ਦੇ ਨਾਲ ਘਿਓ ਖਿਚੜੀ ਹੈ ਇਹਨਾਂ ਗੱਲਾਂ ਦੇ ਉੱਤੇ, ਵਰਕਰਾਂ ਦੀ ਲੁੱਟ ਦੇ ਉੱਤੇ। ਅਤੇ ਇਸੇ ਸਬੰਧ ਦੇ ਵਿੱਚ ਜਿਹੜੇ ਬਾਕੀ ਪਹਿਲਾਂ ਵੀ ਜਿਹੜੇ ਬਹੁਤ ਸਾਰੀਆਂ ਗੱਲਾਂ ਨੇ, ਨਿਊ ਐਜੂਕੇਸ਼ਨ ਪਾਲਿਸੀ ਹੈ, ਉਹਦੇ ਉੱਤੇ ਵੀ ਸਰਕਾਰ ਜਿਹੜੀ ਪੰਜਾਬ ਦੀ ਸਰਕਾਰ ਹੈ, ਉਸ ਦੀ ਕੇਂਦਰ ਦੀ ਸਰਕਾਰ ਦੇ ਨਾਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਪਲਟਵੀਂ ਨੀਤੀ ਨਹੀਂ ਹੈ ਜਾਂ ਬਦਲਵੀਂ ਨੀਤੀ ਨਹੀਂ ਹੈ। ਸੋ ਇਹ ਉਸੇ ਦੀ ਇੱਕ ਡੀਟੋ ਕਾਪੀ ਹੈ ਕਈ ਸਾਰੇ ਮੁੱਦਿਆਂ ਦੇ ਵਿੱਚ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ ਕਿ ਕੱਲ੍ਹ ਬੜੀ ਮੰਦਭਾਗੀ ਗੱਲ ਹੋਈ ਜੇ ਪਰਸੋਂ ਜਿਹੜਾ ਮੈਚ ਹੋਇਆ ਕ੍ਰਿਕਟ ਦਾ, ਆਈ ਪੀ ਐਲ ਦਾ, ਉਹਦੇ 'ਚ ਰਾਇਲ ਚੈਲੰਜਰ ਬੰਗਲੌਰ ਦੀ ਟੀਮ ਹੈ ਜਿਹੜੀ ਉਹ ਜੇਤੂ ਰਹੀ ਅਤੇ ਪੰਜਾਬ ਕਿੰਗਸ ਇਲੈਵਨ ਜਿਹੜੇ ਹੈ ਉਹ ਦੂਜੇ ਨੰਬਰ 'ਤੇ ਰਹੇ। ਅਤੇ ਉਸ ਦੀ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਸੀ, ਕਿਲੋਮੀਟਰ ਲੰਬਾ ਜਲੂਸ ਕੱਢਣਾ ਸੀ ਅਤੇ ਉੱਥੇ ਭਗਦੜ ਮੱਚਣ ਨਾਲ ਗਿਆਰਾਂ ਲੋਕਾਂ ਦੀ ਮੌਤ ਹੋ ਗਈ ਅਤੇ ਸੰਤਾਲੀ ਲੋਕ ਜ਼ਖਮੀ ਹੈ। ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ ਅਤੇ ਅਜਿਹੇ ਪ੍ਰਬੰਧਾਂ ਲਈ ਜਿਹੜੇ ਆਈ ਪੀ ਐਲ ਦੇ ਪ੍ਰਬੰਧਕ ਹੈ, ਆਰ ਸੀ ਬੀ ਦੇ ਪ੍ਰਬੰਧਕ ਹੈ ਜਾਂ ਉੱਥੋਂ ਦੀ ਸਰਕਾਰ ਦੇ ਅਧਿਕਾਰੀ ਹੈ, ਉਹਨਾਂ ਨੂੰ ਜ਼ਿੰਮੇਵਾਰ ਸਮਝਦੇ ਹਾਂ ਵੀ ਇਹ ਬਿਲਕੁਲ ਗਲਤ ਹੋਇਆ। ਕਈ ਵਾਰ ਹੁੰਦਾ ਇਹ ਹੈ ਵੀ ਕਿਉਂਕਿ ਇਹ ਕਾਂਗਰਸ ਦੀ ਸਰਕਾਰ ਹੈ ਉੱਥੇ ਅਤੇ ਬੀ ਜੇ ਪੀ ਬੜਾ ਉਹ ਰੌਲਾ ਪਾਉਂਦੀ ਹੈ, ਪਰ ਜਦੋਂ ਯੂਪੀ ਦੇ ਵਿੱਚ ਇੱਕ ਸੰਤ ਨੇ, ਸਾਧ ਨੇ, ਅਖੌਤੀ ਸਾਧ, ਉਸ ਨੇ ਬਹੁਤ ਬੜਾ ਇਕੱਠ ਸੱਦਿਆ ਹੋਇਆ ਸੀ ਅਤੇ ਇਕੱਠ ਵੀ ਜਿਹੜੀਆਂ ਪਰਮਿਸ਼ਨਾਂ ਨੇ ਉਦੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੀ ਅਤੇ ਮਰ ਗਏ ਸੀ ਲੋਕ ਇੱਕ ਸੌ ਤੀਹ, ਅਤੇ ਉਹਦਾ ਕਿਸੇ ਨੇ ਅੱਜ ਤੱਕ ਉਸ ਵਿਅਕਤੀ 'ਤੇ ਮੁਕੱਦਮਾ ਤੱਕ ਵੀ ਨਹੀਂ ਦਰਜ ਹੋਇਆ। ਸੋ ਇਹ ਭਗਦੜਾਂ ਚਾਹੇ ਕਿਸੇ ਧਾਰਮਿਕ ਸਥਾਨਾਂ ਕਰਕੇ ਵੱਜਦੀਆਂ ਨੇ ਅਤੇ ਚਾਹੇ ਕਿਸੇ ਅਜਿਹੀਆਂ ਗੱਲਾਂ ਕਰਕੇ ਵੱਜਦੀਆਂ ਨੇ, ਇਹਨਾਂ ਨੂੰ ਬਚਾਇਆ ਜਾਣਾ ਚਾਹੀਦਾ ਅਤੇ ਕੋਸ਼ਿਸ਼ ਹੋਣੀ ਚਾਹੀਦੀ ਹੈ ਵੀ ਇਹ ਘੱਟ ਤੋਂ ਘੱਟ ਗੱਲਾਂ ਹੋਣ। ਅਗਲੀ ਗੱਲ ਦੋਸਤੋ ਅਸੀਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਲਕਸ਼ਦੀਪ ਦੇ ਵਿੱਚ ਜਿਹੜੀ ਉੱਥੋਂ ਦੀ, ਕਿਉਂਕਿ ਉਹ ਕੇਂਦਰੀ ਸ਼ਾਸਿਤ ਪ੍ਰਦੇਸ਼ ਹੈ ਅਤੇ ਉੱਥੇ ਕੇਂਦਰ ਦਾ ਰਾਜ ਹੈ ਬੇਸਿਕਲੀ, ਅਤੇ ਉੱਥੇ ਐਤਕੀ ਉਹਨਾਂ ਨੇ ਜਿਹੜੀਆਂ ਦੋ ਭਾਸ਼ਾਵਾਂ ਨੇ ਉੱਥੋਂ ਦੀਆਂ, ਅਰੈਬਿਕ ਭਾਸ਼ਾ ਅਰਬੀ ਅਤੇ ਮਾਹਲ, ਦੋ ਭਾਸ਼ਾਵਾਂ ਨੂੰ ਸਕੂਲਾਂ ਦੇ ਜਿਹੜਾ ਸਿਲੇਬਸ ਹੈ ਉਹਨਾਂ ਚੋਂ ਕੱਢ ਦਿੱਤਾ।
ਇਹਦੇ ਉੱਤੇ ਕੇਰਲਾ ਦੇ ਐਜੂਕੇਸ਼ਨ ਮਿਨਿਸਟਰ ਨੇ ਬੜਾ ਸਖਤ ਇਤਰਾਜ਼ ਪ੍ਰਗਟ ਕੀਤਾ ਕਿ ਕੇਂਦਰ ਦੀ ਸਰਕਾਰ ਜਿਹੜੀ ਭਾਸ਼ਾਵਾਂ ਦੇ ਮੁੱਦਿਆਂ ਦੇ ਉੱਤੇ ਅੱਡ ਅੱਡ ਸੂਬਿਆਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਦਖਲਅੰਦਾਜ਼ੀਆਂ ਕਰ ਰਹੀ ਹੈ ਤੇ ਇਸ ਤਰ੍ਹਾਂ ਕੇਂਦਰੀ ਸ਼ਾਸਿਤ ਪ੍ਰਦੇਸ਼ ਦਾ ਜਿਹੜਾ ਉੱਥੋਂ ਦਾ ਭਾਸ਼ਾਈ ਤੇ ਸੱਭਿਆਚਾਰਕ ਵਿਰਸਾ ਹੈਗਾ ਉਹਨੂੰ ਵਿਗਾੜਨ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਸਾਡੀ ਪੰਜਾਬੀ ਦੇ ਉੱਤੇ ਵੀ ਕੁਝ ਗੱਲਾਂ ਲਾਗੂ ਹੁੰਦੀਆਂ ਨੇ, ਬਾਕੀ ਭਾਸ਼ਾਵਾਂ ਦੇ ਉੱਤੇ ਵੀ ਲਾਗੂ ਹੁੰਦੀਆਂ ਨੇ। ਸੋ ਕੇਂਦਰ ਸਰਕਾਰ ਦਾ ਜਿਹੜਾ ਇਹ ਸਾਮਰਾਜੀ ਕਿਸਮ ਦਾ ਰਵੱਈਆ ਹੈਗਾ ਭਾਸ਼ਾਵਾਂ ਦੇ ਸੰਬੰਧ 'ਚ, ਸੱਭਿਆਚਾਰਾਂ ਦੇ ਸੰਬੰਧ 'ਚ, ਇਹਦੇ ਵਿਰੁੱਧ ਇਕੱਠੇ ਹੋ ਕੇ ਲੜਨ ਦੀ ਲੋੜ ਜ਼ਰੂਰ ਹੈਗੀ ਹੈ ਸਾਨੂੰ ਸਾਰਿਆਂ ਨੂੰ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਭਾਰਤ ਸਰਕਾਰ ਨੇ ਕੱਲ੍ਹ ਆਪਣੀ ਜਿਹੜੀ ਅਗਲੀ ਮਰਦਮਸ਼ੁਮਾਰੀ ਹੈ ਉਸ ਨੂੰ ਕਰਾਉਣ ਦਾ ਫੈਸਲਾ ਕਰ ਲਿਆ। ਪਹਿਲੀ ਮਰਦਮਸ਼ੁਮਾਰੀ ਫਰਵਰੀ ਦੋ ਹਜ਼ਾਰ ਗਿਆਰਾਂ 'ਚ ਹੋਈ ਸੀ, ਗਿਆਰਾਂ ਤੋਂ ਲੈ ਕੇ ਅਠਾਈ ਫਰਵਰੀ ਤੱਕ, ਅਤੇ ਉਹ ਉਦੋਂ ਬਾਅਦ ਦੋ ਹਜ਼ਾਰ ਇੱਕੀ 'ਚ ਹੋਣੀ ਸੀ ਪਰ ਉਹ ਹੋਈ ਨਹੀਂ, ਅਤੇ ਅੱਡ ਅੱਡ ਉਹਦੇ ਕਾਰਨ ਵੀ ਕੋਈ ਨਹੀਂ ਗੇ ਬੇਸਿਕਲੀ। ਅਤੇ ਬਾਕੀ ਹਜ਼ਾਰ ਕੰਮ ਸਰਕਾਰ ਨੇ ਕੀਤੇ ਆ, ਕੋਵਿਡ ਦਾ ਬਹਾਨਾ ਬਣਾ ਕੇ ਉਹ ਨਹੀਂ ਕੀਤੀ। ਅਤੇ ਹੁਣ ਫਿਰ ਕਹਿੰਦੇ ਸੀ ਦੋ ਹਜ਼ਾਰ ਛੱਬੀ 'ਚ ਕਰਾਂਗੇ। ਹੁਣ ਜਿਹੜੀਆਂ ਕੱਲ੍ਹ ਤਰੀਕਾਂ ਦਿੱਤੀਆਂ ਨੇ ਉਹ ਤਰੀਕਾਂ ਦੇ ਵਿੱਚ ਇਹ ਹੈ ਵੀ ਦੋ ਹਜ਼ਾਰ ਛੱਬੀ ਦੇ ਵਿੱਚ ਤਾਂ ਉਹਨਾਂ ਨੇ ਘਰਾਂ ਦੀ ਉਹ ਕਰਨੀ ਹੈ, ਜਿਹਨੂੰ ਹਾਊਸ ਲਿਸਟਿੰਗ ਕਹਿੰਦੇ ਆ, ਘਰਾਂ ਦੀਆਂ ਲਿਸਟਾਂ ਬਣਾਉਣੀਆਂ ਨੇ। ਫਿਰ ਉਹਦੇ 'ਚ ਉਹਨਾਂ ਨੇ ਪਾਪੂਲੇਸ਼ਨ ਰਜਿਸਟਰ ਬਣਾਉਣੇ ਹੈ ਉਹ, ਅਤੇ ਉਹਦੇ ਉੱਤੇ ਵੀ ਪਹਿਲਾਂ ਰੌਲਾ ਪੈਂਦਾ ਰਿਹਾ ਜਦੋਂ ਐਨ ਆਰ ਸੀ ਆਈ ਹੈ ਕਿ ਉਹ ਉਹਦੇ ਜਿਹੜੇ ਕਾਲਮ ਨੇ ਉਹਦੇ 'ਚ ਜਿਹੜੇ ਸਵਾਲ ਪੁੱਛੇ ਜਾਣੇ ਆ, ਜਦੋਂ ਉਹਦੇ 'ਚ ਤੁਸੀਂ ਕਈ ਗੱਲਾਂ ਪੁੱਛਦੇ ਹੋ ਤਾਂ ਉਹ ਸ਼ੰਕੇ ਖੜ੍ਹੇ ਕਰਦੀਆਂ ਨੇ ਕਿ ਵੀ ਤੁਸੀਂ ਮੱਲੋ ਮੱਲੀ ਲੋਕਾਂ ਨੂੰ ਉਹ ਉਹ ਤੋਂ ਉਹਨਾਂ ਦੇ ਹੱਕ ਖੋਹਣਾ ਚਾਹ ਰਹੇ ਹੋ। ਦੇਖਣਾ ਪਊਗਾ ਵੀ ਐਤਕੀ ਦੀ ਮਰਦਮਸ਼ੁਮਾਰੀ 'ਚ ਉਹ ਗੱਲਾਂ ਕੀ ਨੇ, ਕਿਹੜੇ ਫਾਰਮ ਆਉਂਦੇ ਆ, ਉਹਨਾਂ ਫਾਰਮਾਂ ਦੇ ਕਾਲਮ ਕੀ ਨੇ ਅਤੇ ਉਹਨਾਂ ਦੀ ਭਾਵਨਾ ਕੀ ਹੈ ਅਤੇ ਉਹਦੇ ਕੀ ਕੀ ਗਾਹਾਂ ਜਿਹੜੇ ਆ ਅਸਰ ਦਿਸਣੇ ਆ। ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਸ਼ੁਰੂ ਹੋਣੀ ਹੈ। ਤਾਮਿਲਨਾਡੂ ਦੇ ਮੁੱਖ ਮੰਤਰੀ ਸ਼੍ਰੀ ਐਮ ਕੇ ਸਟਾਲਿਨ ਜਿਹੜੇ ਪਹਿਲਾਂ ਹੀ ਡੀ ਡੀਲਿਮਿਟੇਸ਼ਨ ਜਿਹਨੂੰ ਪਰਿਸੀਮਨ ਕਹਿੰਦੇ ਆ, ਦੁਬਾਰਾ ਹੱਦਬੰਦੀ ਜਿਹੜੀ ਹੈ ਲੋਕ ਸਭਾ ਹਲਕਿਆਂ ਦੀ ਉਹਨਾਂ ਦੀ ਗਿਣਤੀ ਦਾ, ਉਹਦੇ ਉੱਤੇ ਦੁਬਾਰਾ ਉਹਨਾਂ ਨੇ ਸਵਾਲ ਚੱਕ ਲਿਆ ਵੀ ਪਹਿਲਾਂ ਦੋ ਹਜ਼ਾਰ ਛੱਬੀ ਦੀ ਮਰਦਮਸ਼ੁਮਾਰੀ ਮੁਤਾਬਕ ਜਿਹੜਾ ਭਾਰਤੀ ਸੰਵਿਧਾਨ ਹੈ ਉਹਦੇ ਮੁਤਾਬਕ ਦੋ ਹਜ਼ਾਰ ਛੱਬੀ 'ਚ ਮਰਦਮਸ਼ੁਮਾਰੀ ਤੋਂ ਬਾਅਦ ਜਿਹੜਾ ਸੀਗਾ ਉਹ ਹੋਣੀ ਸੀ ਡੀਲਿਮਿਟੇਸ਼ਨ, ਹੁਣ ਦੋ ਹਜ਼ਾਰ ਸਤਾਈ 'ਚ ਮਰਦਮਸ਼ੁਮਾਰੀ ਹੋ ਰਹੀ ਹੈ, ਉਦੋਂ ਬਾਅਦ ਡੀਲਿਮਿਟੇਸ਼ਨ ਹੋਣੀ ਹੈ, ਫਿਰ ਇਹਦੇ 'ਚ ਖਤਰੇ ਹੈ। ਅਤੇ ਇਸ ਮੁੱਦੇ 'ਤੇ ਵੀ ਖੜ੍ਹ ਕੇ ਪਹਿਰਾ ਦੇਣ ਦੀ ਲੋੜ ਹੈ ਵੀ ਕੇਂਦਰ ਸਰਕਾਰ ਸ਼ਰਾਰਤਾਂ ਨਾ ਕਰ ਜੇ, ਤਾਂ ਕਿ ਬਹੁਤ ਸਾਰੇ ਸੂਬਿਆਂ ਦੀ ਜਿਹੜੀ ਪਰਸੈਂਟੇਜ ਰਿਪਰੈਜ਼ੈਂਟੇਸ਼ਨ ਹੈ ਲੋਕ ਸਭਾ ਦੇ ਵਿੱਚ ਉਹ ਘਟੇ ਨਾ। ਇਹ ਇਸ ਗੱਲ ਦੇ ਉੱਤੇ ਧਿਆਨ ਦੇਣ ਦੀ ਲੋੜ ਹੈਗੀ ਹੈ। ਅਤੇ ਇਸੇ ਦੇ ਵਿੱਚੋਂ ਐਨ ਆਰ ਸੀ ਵਰਗੀ ਗੱਲ ਕੱਢ ਕੇ ਲੋਕਾਂ ਨੂੰ ਲੜਾਉਣ ਦੇ ਪਾਸੇ ਪਹਿਲਾਂ ਵੀ ਕੋਸ਼ਿਸ਼ਾਂ ਕੀਤੀਆਂ ਬੀਜੇਪੀ ਸਰਕਾਰ ਨੇ, ਹੁਣ ਦੁਬਾਰਾ ਇੱਧਰ ਨੂੰ ਨਾ ਤੁਰ ਪੈਣ, ਇਸ 'ਤੇ ਵੀ ਧਿਆਨ ਦੇਣ ਦੀ ਲੋੜ ਹੈਗੀ ਹੈ।
ਦੋਸਤੋ, ਅਗਲੀ ਜਿਹੜੀ ਗੱਲ ਤੁਹਾਡੇ ਨਾਲ ਅਸੀਂ ਕਰਨੀ ਹੈ ਵੀ ਕੱਲ੍ਹ ਪਰਸੋਂ ਲਦਾਖ ਬਾਰੇ ਕੇਂਦਰ ਦੀ ਸਰਕਾਰ ਨੇ ਕੁਛ ਕਾਨੂੰਨ ਬਣਾਏ ਹੈ। ਲੋਕ ਪੜ੍ਹ ਕੇ ਲੱਗਦਾ ਵੀ ਲਦਾਖ ਨੂੰ ਬਹੁਤ ਕੁਛ ਦੇਤਾ, ਪਰ ਅੱਜ ਇੰਡੀਅਨ ਐਕਸਪ੍ਰੈਸ ਨੇ, ਕੱਲ੍ਹ ਦਾ ਹਿੰਦੂ ਨੇ ਐਡੀਟੋਰੀਅਲ ਵੀ ਲਿਖਿਆ, ਇੰਡੀਅਨ ਐਕਸਪ੍ਰੈਸ ਨੇ ਅੱਜ ਵੋਨ ਸੋਨਮ ਵਾਂਗਚੁਕ ਦੀ ਇੱਕ ਇੰਟਰਵਿਊ ਛਾਪੀ ਹੈ। ਸੋਨਮ ਵਾਂਗਚੁਕ ਜੀ ਉੱਥੇ ਲਗਾਤਾਰ ਬਹੁਤ ਵੱਡੇ ਉਹ ਘੋਲ ਕਰਦੇ ਰਹੇ ਹੈ, ਪੈਦਲ ਮਾਰਚ ਕੀਤਾ ਉਹਨਾਂ ਨੇ ਦਿੱਲੀ ਤੱਕ ਅਤੇ ਉਹਨਾਂ ਦਾ ਮਾਰਚ ਰੋਕਿਆ ਗਿਆ, ਹਾਲਾਂਕਿ ਸ਼ਾਂਤੀਪੂਰਨ ਸੀ। ਉੱਥੇ ਉਹ ਵਰਦੀ ਬਰਫ਼ ਦੇ ਵਿੱਚ ਨੰਗੇ ਧੜ ਉੱਪਰੋਂ ਆ ਜਿਹੜਾ ਨੀਲੇ ਅਸਮਾਨ ਦੇ ਥੱਲੇ ਉਹ ਉਹਨਾਂ ਨੇ ਡੇਰਾ ਲਾਈ ਰੱਖਿਆ ਬਹੁਤ ਦਿਨ, ਅਤੇ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਉਹਦੇ ਨਾਲ ਸ਼ਾਮਲ ਸੀ। ਉਹਨਾਂ ਦਾ ਜਿਹੜਾ ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਉਹ ਕਹਿੰਦੇ ਵੀ ਇਹ ਅਧੂਰੀ ਗੱਲ ਹੈ ਜੇ ਜਿਹੜੀ ਹੋਈ ਹੈ, ਅਤੇ ਅਸੀਂ ਸਮਝਦੇ ਹਾਂ ਵੀ ਲਦਾਖ ਨੂੰ ਜਦੋਂ ਤੱਕ ਉੱਥੋਂ ਦੀ ਸਰਕਾਰ ਨਹੀਂ ਬਣਦੀ, ਉੱਥੋਂ ਦੀ ਉਹਨੂੰ ਪੂਰਨ ਰਾਜ ਦਾ ਦਰਜਾ ਨਹੀਂ ਮਿਲਦਾ, ਇੱਕ ਤਾਂ ਇਹ, ਅਤੇ ਦੂਜਾ ਇਹ ਵੀ ਉਸ ਨੂੰ ਜਿਹੜੀ ਸੰਵਿਧਾਨ ਜਿਹੜੀ ਛੇਵੀਂ ਸ਼ਡਿਊਲ ਹੈ ਉਹਦੇ 'ਚ ਨਹੀਂ ਪਾਇਆ ਜਾਂਦਾ, ਓਨਾ ਚਿਰ ਉਹਨਾਂ ਦੀ ਰੱਖਿਆ ਨਹੀਂ ਹੁੰਦੀ। ਉਹਨਾਂ ਨੇ ਇਹ ਵੀ ਕਿਹਾ ਵੀ ਜੋਬਸ ਦਾ ਤਾਂ ਕਰਤਾ ਵੀ ਅੱਸੀ ਪਰਸੈਂਟ ਪਚਾਸੀ ਪਰਸੈਂਟ ਜੋਬ ਜਿਹੜੀਆਂ ਨੇ ਉੱਥੇ ਲੋਕਲ ਨੂੰ ਦੇਣੀਆਂ ਨੇ। ਦੂਜਾ ਜਿਹੜੇ ਬੰਦੇ ਬਾਹਰਲੇ ਹੈ ਉਹਨਾਂ 'ਤੇ ਪੰਦਰਾਂ ਸਾਲ ਲਾਇਆ, ਉਹਨਾਂ ਦੀ ਮੰਗ ਸੀ ਵੀ ਉਹ ਘੱਟੋ ਘੱਟ ਤੀਹ ਸਾਲ ਦੀ ਸਟੇ ਉਹਨਾਂ 'ਤੇ ਜ਼ਰੂਰੀ ਕੀਤੀ ਜਾਵੇ ਜੇ ਉਹਨਾਂ ਨੇ ਉੱਥੋਂ ਦੇ ਡੈਮੋ ਡੋਮੀਸਾਈਲ ਬਣਨਾ, ਉੱਥੋਂ ਦੇ ਜਿਹੜੇ ਹੈ ਉਹ ਵਸਿੰਦੇ ਬਣਨਾ ਹੈਗਾ। ਅਤੇ ਇਸ ਕਰਕੇ ਅਗਲੀ ਗੱਲ ਉਹਨਾਂ ਦਾ ਹੈ ਵੀ ਸਾਡਾ ਜਿਹੜਾ ਲੈਂਡ ਦਾ ਕੁਐਸਚਨ ਹੈ ਅਤੇ ਸਾਡੀ ਜਿਹੜੀ ਕਲਚਰ ਦਾ ਸਵਾਲ ਹੈਗਾ, ਉਹ ਉਹਦੇ ਉੱਤੇ ਕੋਈ ਹਾਲੇ ਤੱਕ ਕੇਂਦਰ ਸਰਕਾਰ ਨੇ ਕੁਛ ਨਹੀਂ ਕੀਤਾ ਵੀ ਇੱਥੋਂ ਦੀ ਜ਼ਮੀਨਾਂ ਜਿਹੜੀਆਂ ਨੇ ਅਡਾਨੀ ਅੰਬਾਨੀ ਉਹਨੂੰ ਹੜੱਪ ਨਾ ਜਾਣ, ਉਹਦੇ ਉੱਤੇ ਹਾਲੇ ਸਾਨੂੰ ਕੋਈ ਪ੍ਰੋਟੈਕਸ਼ਨ ਨਹੀਂ ਮਿਲੀ। ਸੋ ਇਸ ਕਰਕੇ ਇਹ ਵੀ ਗੱਲ ਦੇਖਣ ਵਾਲੀ ਹੈ। ਅਤੇ ਉਹਦਾ ਉਹਨੇ ਇਹ ਵੀ ਕਿਹਾ ਵੀ ਦੋ ਵਾਰ ਬੀਜੇਪੀ ਨੇ ਸਾਡੇ ਨਾਲ ਵਾਅਦੇ ਕੀਤੇ, ਆਪਣੇ ਮੈਨੀਫੈਸਟੋ ਦੇ ਵਿੱਚ ਪਾਏ ਹੈ ਵੀ ਅਸੀਂ ਇਹ ਸਾਰੀਆਂ ਚੀਜ਼ਾਂ ਕਰਾਂਗੇ, ਪਰ ਹਾਲੇ ਤੱਕ ਕੀਤੀਆਂ ਨਹੀਂ ਗਈਆਂ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਜਰਮਨੀ ਦੇ ਵਿੱਚ ਦੂਜੀ ਸੰਸਾਰ ਜੰਗ ਵੇਲੇ ਦੇ ਬਣੇ ਹੋਏ ਅਮਰੀਕੀ ਬੰਬ ਤਿੰਨ ਉੱਥੋਂ ਦੇ ਕਲੋਗਨੇ ਸ਼ਹਿਰ ਦੇ ਵਿੱਚ ਮਿਲੇ ਹੈ, ਅਤੇ ਉਸ ਕਰਕੇ ਵੀਹ ਹਜ਼ਾਰ ਪੰਜ ਸੌ ਲੋਕਾਂ ਤੋਂ ਘਰ ਖਾਲੀ ਕਰਾ ਕੇ ਉੱਥੋਂ ਛਡਾਇਆ ਗਿਆ ਤਾਂ ਕਿ ਉਹਨਾਂ ਬੰਬਾਂ ਨੂੰ ਡਿਸਪੋਜ਼ ਆਫ ਕਰ ਸਕੀਏ। ਸੋ ਅੱਜ ਤੋਂ ਤਕਰੀਬਨ ਸੱਤਰ ਸਾਲ ਪਹਿਲਾਂ ਦੇ ਸੁੱਟੇ ਹੋਏ ਬੰਬ ਹਾਲੇ ਵੀ ਮਿਲ ਰਹੇ ਆ ਉੱਥੇ। ਜੰਗਾਂ ਕਿੱਡੀਆਂ ਖਤਰਨਾਕ ਹੈ, ਅਤੇ ਤੀਏ ਦਿਨ ਜੰਗਾਂ ਦੀਆਂ ਗੱਲਾਂ ਹੁੰਦੀਆਂ ਨੇ ਵੀ ਰੂਸ ਯੂਕਰੇਨ ਬੰਦ ਨਹੀਂ ਹੋ ਰਹੀ, ਇਜ਼ਰਾਈਲ ਗਜ਼ਾ ਦੇ ਉੱਤੇ ਬੰਬਾਰੀ ਬੰਦ ਕਰਨ ਨਹੀਂ ਕਰ ਰਿਹਾ, ਅਤੇ ਭਾਰਤ ਪਾਕਿਸਤਾਨ ਦੀ ਝੜਪ ਗਾਹਾਂ ਵੱਧਦੀ ਵੱਧਦੀ ਰੁਕੀ ਹੈ। ਸੋ ਇਹ ਜੰਗਾਂ ਤੋਂ ਸਾਨੂੰ ਰਾਹਤ ਮਿਲਣੀ ਚਾਹੀਦੀ ਹੈ। ਬਹੁਤ ਲੰਬਾ ਸਮਾਂ ਲੋਕਾਂ ਦਾ ਖਹਿੜਾ ਨਹੀਂ ਛੱਡਦੀਆਂ ਹੈਗੀਆਂ। ਦੂਸਰਾ ਇਹ ਕਿ ਗਜ਼ਾ ਦੇ ਵਿੱਚ ਜਿਹੜੀ ਇਨਸਾਨੀ ਸਹਾਇਤਾ ਪਹੁੰਚਾਉਂਦੇ ਹੁੰਦੇ ਸੀ ਅਮਰੀਕਾ ਵਗੈਰਾ ਵਾਲੇ ਹੋਰ, ਹੁਣ ਉਹ ਬੰਦ ਕਰੀ ਹੋਈ ਹੈ ਤੇ ਉਹ ਲੋਕ ਫੇਰ ਮਰਨ ਕਿਨਾਰੇ ਬੈਠੇ ਹੈ ਵਿਚਾਰੇ। ਤੇ ਨਾਲ ਦੀ ਨਾਲ ਪ੍ਰਧਾਨ ਮੰਤਰੀ ਜਿਹੜੇ ਇਜ਼ਰਾਈਲ ਦੇ ਹੈ ਨੇਤਨਯਾਹੂ, ਉਹਨਾਂ ਦੇ ਵਿਰੁੱਧ ਪਾਰਲੀਮੈਂਟ ਨੂੰ ਭੰਗ ਕਰਨ ਦਾ ਮਤਾ ਪੇਸ਼ ਹੋ ਗਿਆ ਹੈ। ਜੇ ਪਾਰਲੀਮੈਂਟ ਭੰਗ ਹੋ ਜਾਂਦੀ ਹੈ ਤੇ ਦੁਬਾਰਾ ਚੋਣਾਂ ਹੋ ਜਾਣੀਆਂ, ਤਾਂ ਨੇਤਨਯਾਹੂ ਤੇ ਉਹਦਾ ਅਲਾਇੰਸ ਜਿਹੜਾ ਹੈ ਬੁਰੀ ਤਰ੍ਹਾਂ ਹਾਰੂਗਾ। ਦੇਖਦੇ ਹਾਂ ਕਿਸ ਪੱਖ ਤੇ ਜਾਂਦੀ ਹੈ ਗੱਲ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।